ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, DGP ਨੂੰ, ਪੁਲਿਸ ਮੁਖੀ ਨੂੰ ਪੱਕੇ ਤੌਰ ਤੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਖਬਰ ਦੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ 5 ਜ਼ਿਲ੍ਹਿਆਂ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਦੁਬਾਰਾ ਫੇਰ ਵੋਟਾਂ ਪੈਣਗੀਆਂ। ਕਿਹੜੇ-ਕਿਹੜੇ ਜ਼ਿਲ੍ਹਿਆਂ 'ਚ ਪੈਣਗੀਆਂ, ਇਹ ਵੀ ਖਬਰ ਦੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਐਕਸ MLA ਦੇ ਉੱਪਰ ਪੰਜਾਬ ਦੇ ਵਿੱਚ ਵੱਡੀ ਰੇਡ ਪਈ ਹੈ। 6-7 ਟਿਕਾਣਿਆਂ ਤੇ ਅੱਜ ਰੇਡ ਵੱਜੀ ਹੈ। ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਚੌਥੀ ਵੱਡੀ ਖਬਰ ਹੈ, ਅੱਜ ਫੇਰ ਪੰਜਾਬ ਦੇ ਕਈ ਸਾਰੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੀਆਂ ਈਮੇਲ ਆਈਆਂ ਨੇ। ਔਰ ਚੌਥੀ ਵੱਡੀ ਖਬਰ ਹੈ, ਪੰਜਵੀਂ ਵੱਡੀ ਖਬਰ ਹੈ, ਅੱਜ ਫੇਰ ਕੰਗਣਾ ਰਣੌਤ ਦੀ ਪੇਸ਼ੀ ਦਾ ਬਹੁਤ ਵੱਡਾ ਮੁੱਦਾ ਛਾਇਆ। ਸਾਰੀਆਂ ਖਬਰਾਂ ਦੀ ਜਾਣਕਾਰੀ ਹੁਣ ਡਿਟੇਲ ਦੇ ਵਿੱਚ ਸੁਣੋ। ਆਪਣਾ ਕੀਮਤੀ ਵਿਚਾਰ ਤੇ ਕਮੈਂਟ ਵੀ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ, ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ, ਹਰਿਆਣਾ ਦੇ ਵਿੱਚ ਪਿਛਲੇ ਦਿਨੀ ਇੱਕ ਬਹੁਤ ਵੱਡਾ ਕਾਂਡ ਵਾਪਰਿਆ ਸੀ, ਜਦੋਂ ਹਰਿਆਣਾ ਦੇ ADGP, ਇੱਕ ਬਹੁਤ ਵੱਡੇ ਰੈਂਕ ਦੇ ਅਫਸਰ ਨੂੰ ਆਤਮ ਹੱਤਿਆ ਕਰਨੀ ਪਈ ਸੀ। ਉਸ ਤੋਂ ਬਾਅਦ ਫਿਰ ਜਿਹੜੇ ਹਰਿਆਣਾ ਦੇ DGP ਆ, ਉਹਨਾਂ ਦੇ ਉੱਪਰ ਦੋਸ਼ ਲੱਗੇ ਸੀ। ਉਹਨਾਂ ਦੇ ਉੱਪਰ ਤੁਰੰਤ ਥੋੜੀ ਬਹੁਤ ਕਾਰਵਾਈ ਵੀ ਹੋਈ ਸੀ, ਪਰਚਾ ਵੀ ਦਰਜ ਹੋਇਆ ਸੀਗਾ। ਪਰ ਹੁਣ ਹਰਿਆਣਾ ਦੇ DGP ਸ਼ਤਰੂਜੀਤ ਸਿੰਘ ਕਪੂਰ ਨੂੰ ਪੱਕੇ ਤੌਰ ਤੇ ਅਹੁਦੇ ਤੋਂ ਹਟਾ ਦਿੱਤਾ ਗਿਆ, ਲਾਹ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਕਾਰਜਕਾਰੀ DGP ਬਣਾਇਆ ਗਿਆ ਸੀ OP Singh ਨੂੰ ਤੇ OP Singh ਬਣੇ ਰਹਿਣਗੇ ਅਹੁਦੇ ਤੇ, ਪਰ OP Singh ਵੀ 31 ਦਸੰਬਰ ਨੂੰ ਰਿਟਾਇਰ ਹੋ ਰਹੇ ਨੇ। DGP ਹਰਿਆਣੇ ਨੂੰ ਹੁਣ ਨਵਾਂ ਹੀ ਲੱਭਣਾ ਪਏਗਾ, ਕਿਉਂਕਿ ਸ਼ਤਰੂਜੀਤ ਕਪੂਰ ਜਿਹਦੇ ਤੇ ਖੁਦਕੁਸ਼ੀ ਕਰਾਉਣ ਦੇ ਤੇ ਕਰਨ ਦੇ ਦੋਸ਼ ਨੇ, ਮਾਮਲਾ ਦਰਜ ਹੈ, ਉਹ ਤਾਂ ਹੁਣ DGP ਸ਼ਾਇਦ ਨਾ ਬਣ ਸਕਣ। ਵੈਸੇ ਜਿਹੜੇ DGP ਸ਼ਤਰੂਜੀਤ ਕਪੂਰ ਨੇ, ਉਹਨਾਂ ਦੇ ਕੋਲ ਕੁਝ ਚਾਰਜ ਅਜੇ ਵੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਦਾ ਅਹੁਦਾ ਅਜੇ ਵੀ DGP ਦੇ ਕੋਲ ਰਹੇਗਾ। ਹੁਣ ਅਗਲੀ ਖਬਰ ਜਿਹੜੀ ਆ, ਪੰਜਾਬ ਦੇ ਵਿੱਚ ਇੱਕ MLA ਬਹੁਤ ਸੁਰਖੀਆਂ ਦੇ ਵਿੱਚ ਛਾਏ ਰਹਿੰਦੇ ਸੀ ਸੋਸ਼ਲ ਮੀਡੀਆ ਤੇ, ਜਿਨ੍ਹਾਂ ਦਾ ਨਾਮ ਰਮਿੰਦਰ ਆਵਲਾ। ਪਿਛਲੇ ਦਿਨੀ ਰਮਿੰਦਰ ਆਵਲਾ ਨੇ ਕਈ ਸਾਰੇ ਲੜਕੀਆਂ ਦੇ ਵਿਆਹ ਕੀਤੇ। ਉਹ ਵਿਆਹ ਬੜਾ ਪੰਜਾਬ 'ਚ ਚਰਚਾ 'ਚ ਰਿਹਾ, ਕਿਉਂਕਿ ਬਗੇਸ਼ਵਰ ਧਾਮ ਵਾਲਾ ਬਾਬਾ, ਜਿਹਨੂੰ ਨਿੱਕੂ ਵਾਲਾ ਬਾਬਾ ਕਹਿੰਦੇ ਨੇ, ਉਹ ਵੀ ਆਇਆ ਸੀ ਤੇ ਬੜਾ ਚਰਚਾ 'ਚ ਰਿਹਾ ਉਹ ਵਿਆਹ। ਤੇ ਅੱਜ ਅੱਜ ਉਸ ਐਕਸ ਐਮਐਲਏ, ਕਾਂਗਰਸ ਦੇ ਸਾਬਕਾ ਐਮਐਲਏ ਦੇ ਕਈ ਟਿਕਾਣਿਆਂ ਤੇ ਇਨਕਮ ਟੈਕਸ ਡਿਪਾਰਟਮੈਂਟ ਦੀ ਰੇਡ ਪਈ ਹੈ, ਛਾਪੇਮਾਰੀ ਹੋਈ ਹੈ। ਖਦਸ਼ਾ ਇਹ ਆ ਕਿ ਉਹਨਾਂ ਨੇ ਸਰੋਤਾਂ ਤੋਂ ਵੱਧ ਆਮਦਨ ਬਣਾਈ ਹੋਈ ਆ, ਸਰੋਤਾਂ ਤੋਂ ਵੱਧ ਪੈਸਾ ਬਣਾਇਆ। ਇਹ ਖਦਸ਼ਾ ਹੋਣ ਕਰਕੇ ਤੇ ਰੇਡ ਮਾਰੀ ਗਈ ਹੈ। ਹੁਣ ਇਹ ਤਾਂ ਸੱਚ ਅਜੇ ਨਿਕਲ ਕੇ ਸਾਹਮਣੇ ਆਏਗਾ, ਉਹਨਾਂ ਨੇ ਕੁਝ ਬਣਾਇਆ ਕਿ ਨਹੀਂ ਬਣਾਇਆ, ਇਹਦੇ ਬਾਰੇ ਅਜੇ ਤੱਕ ਨਿਸ਼ਚੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇਨਕਮ ਟੈਕਸ ਡਿਪਾਰਟਮੈਂਟ ਦੀ ਰੇਡ ਪਈ ਹੈ। ਰੇਡ ਦੇ ਵਿੱਚ ਕਈ ਕੁਝ ਜਿਹੜਾ ਉਹ ਜ਼ਬਤ ਵੀ ਕੀਤੇ ਜਾਣ ਦੀ ਖਬਰ ਆ ਰਹੀ ਹੈ। ਰਮਿੰਦਰ ਆਵਲਾ ਆਪ ਉੱਥੇ ਮੌਜੂਦ ਨਹੀਂ ਸੀਗੇ। ਰਮਿੰਦਰ ਆਵਲਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੜੇ ਸਰਗਰਮ ਰਹਿੰਦੇ ਨੇ। ਗੁਰੂ ਹਰਸਹਾਏ ਇਲਾਕਾ ਉਹਨਾਂ ਦਾ ਤੇ ਗੁਰੂ ਹਰਸਹਾਏ, ਜਲਾਲਾਬਾਦ, ਫਿਰੋਜ਼ਪੁਰ, ਇਹਨਾਂ ਏਰੀਆ ਦੇ ਵਿੱਚ ਉਹ ਇੱਕ ਮਦਦਗਾਰ ਵਜੋਂ ਵੀ ਕਈ ਲੋਕ ਉਹਨਾਂ ਨੂੰ ਕਹਿੰਦੇ ਨੇ ਵੀ ਮਦਦ ਬੜੀ ਕਰਦੇ ਲੋਕਾਂ ਦੀ। ਪਰ ਇਨਕਮ ਟੈਕਸ ਨੇ ਰੇਡ ਮਾਰੀ ਹੈ ਤਾਂ ਹੁਣ ਕੀ ਹੋਏਗਾ, ਉਹ ਆਉਣ ਵਾਲਾ ਟਾਈਮ ਦੱਸੇਗਾ। ਅਗਲੀ ਖਬਰ ਕੰਗਣਾ ਰਣੌਤ ਨਾਲ ਜੁੜੀ ਹੈ। ਕੰਗਣਾ ਰਣੌਤ, ਉਹਨਾਂ ਦੇ ਉੱਪਰ ਮਾਣਹਾਨੀ ਦਾ ਕੇਸ ਬਠਿੰਡਾ ਦੇ ਵਿੱਚ ਚੱਲ ਰਿਹਾ। ਬੇਬੇ ਮਹਿੰਦਰ ਕੌਰ ਨੇ ਕੇਸ ਕੀਤਾ ਹੋਇਆ। ਕੰਗਣਾ ਰਣੌਤ ਪਹਿਲਾਂ ਅਦਾਲਤ ਆਉਣਾ ਨਹੀਂ ਚਾਹੁੰਦੀ ਸੀ, ਪਿੱਛੇ ਜਿਹਾ ਕੋਰਟ ਨੇ ਖਿੱਚ ਲਿਆਂਦਾ ਸੀ ਔਰ ਕੰਗਣਾ ਰਣੌਤ ਨੂੰ ਬੰਬੇ ਤੋਂ ਬਠਿੰਡੇ ਆਉਣਾ ਪਿਆ ਸੀ ਕਿਉਂਕਿ ਮਾਨਹਾਨੀ ਦਾ ਕੇਸ ਹੈ। ਉਸ ਤੋਂ ਬਾਅਦ ਅਗਲੀਆਂ ਪੇਸ਼ੀਆਂ ਤੇ ਕੰਗਣਾ ਰਣੌਤ ਫਿਰ ਨਹੀਂ ਆਈ। ਅੱਜ ਫੇਰ ਬੁਲਾਇਆ ਹੋਇਆ। ਵੇਖਦੇ ਹਾਂ ਕੰਗਣਾ ਰਣੌਤ ਆਉਂਦੀ ਹੈ ਕਿ ਨਹੀਂ, ਕੀ ਬਣਦਾ, ਇਹ ਆਉਣ ਵਾਲਾ ਟਾਈਮ ਆਪਾਂ ਨੂੰ ਦੱਸੇਗਾ। ਹੁਣ ਅਗਲੀ ਖਬਰ ਬੰਬ ਧਮਕੀਆਂ ਨਾਲ ਜੁੜੀ ਹੈ। ਪਿਛਲੇ ਦਿਨਾਂ ਦੇ ਵਿੱਚ 2 ਦਿਨ ਪਹਿਲਾਂ ਅੰਮ੍ਰਿਤਸਰ ਸਾਹਿਬ ਦੇ ਕਈ ਸਾਰੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ। ਪੁਲਿਸ ਨੇ ਸਕੂਲ ਖਾਲੀ ਕਰਾ ਦਿੱਤੇ ਸੀ, ਬੱਚੇ ਘਰਾਂ ਨੂੰ ਭੇਜ ਦਿੱਤੇ ਸੀ, ਪਰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਵੀ ਉਹ ਧਮਕੀਆਂ ਕਿਹਨੇ ਦਿੱਤੀਆਂ, ਅਸਲੀ ਸੀ ਕਿ ਨਕਲੀ ਸੀ। ਇਸ ਦੇ ਦਰਮਿਆਨ ਹੀ ਅੱਜ ਪੰਜਾਬ ਦੇ ਜਲੰਧਰ ਦੇ ਵਿੱਚ ਦੋ ਤਿੰਨ ਸਕੂਲਾਂ ਨੂੰ ਫੇਰ ਬੰਬ ਨਾਲ ਉਡਾਉਣ ਦੀ ਧਮਕੀ ਦੀਆਂ ਈਮੇਲ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਤਾਂ ਜਿਹੜੀ ਸਕੂਲ ਦਾ ਨਾਂ ਸੇਂਟ ਜੋਸੇਫਸ ਕਨਵੈਂਟ ਸਕੂਲ ਹੈ, ਉਹਨੂੰ ਧਮਕੀ ਆਈ ਹੈ। ਇੱਕ ਹੋਰ ਸਕੂਲ ਹੈ ਜਿਸ ਨੂੰ ਧਮਕੀ ਆਈ ਹੈ ਤੇ ਦੋਵੇਂ ਸਕੂਲਾਂ ਨੂੰ ਖਾਲੀ ਕਰਾਇਆ ਜਾ ਰਿਹਾ, ਜਾਂਚ ਚੱਲ ਰਹੀ ਹੈ। ਵੇਖਣਾ ਇਹ ਆ ਕਿ ਇਹ ਧਮਕੀਆਂ ਦਿੰਦਾ ਕੌਣ ਹੈ। ਹੁਣ ਸਭ ਤੋਂ ਵੱਡੀ ਗੱਲ ਇਹ ਆ ਵੀ ਯਾਰ, ਬੱਚਿਆਂ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ? ਬੱਚਿਆਂ ਨਾਲ ਕਿਸੇ ਦਾ ਕੀ ਵੈਰ ਹੋ ਸਕਦਾ? ਬੱਚਿਆਂ ਨੇ ਕਿਸੇ ਦਾ ਕੀ ਗਵਾਇਆ? ਸਕੂਲਾਂ 'ਚ ਤਾਂ ਬੱਚੇ ਪੜ੍ਹਦੇ ਨੇ। ਹੁਣ ਜੇ ਕੋਈ ਇਦਾਂ ਦੀ ਅਕਲ ਵਾਲਾ ਵਿਅਕਤੀ ਜਾਂ ਕੋਈ ਸੰਸਥਾ ਹੈ ਜਿਹੜੀ ਬੱਚਿਆਂ ਨਾਲ ਵੀ ਵੈਰ ਰੱਖਦੀ ਹੈ, ਤਾਂ ਫਿਰ ਲੱਖ ਦੀ ਲਾਹਨਤ ਹੈ ਇਹੋ ਜਿਹੀ ਸੋਚ ਤੇ। ਵੈਸੇ ਇਹੋ ਜਿਹੀਆਂ ਮੇਲ ਕਈ ਵਾਰ ਫੇਕ ਹੁੰਦੀਆਂ ਨੇ, ਐਵੇਂ ਕੋਈ ਲੰਡੂ ਫੇਕ ਮੇਲ ਹੁੰਦੀਆਂ ਨੇ ਜਿਹੜਾ ਕੋਈ ਕਿਸੇ ਨੂੰ ਐਵੇਂ ਦਹਿਸ਼ਤ ਪਾਉਣ ਦੀ ਖਾਤਰ ਭੇਜ ਦਿੰਦਾ। ਪਹਿਲਾਂ ਵੀ ਕੋਈ ਟਾਈਮ ਪਹਿਲਾਂ ਵੀ ਪੁਲਿਸ ਨੇ ਖੁਲਾਸਾ ਕੀਤਾ ਸੀ ਵੀ ਸਕੂਲ ਦੇ ਬੱਚਿਆਂ ਨੇ ਆਪ ਹੀ ਭੇਜ ਦਿੱਤੀ ਸੀ ਧਮਕੀ ਸਕੂਲ 'ਚ। ਤਾਂ ਹੁਣ ਅਜੇ ਤੱਕ ਇਸ ਬਾਰੇ ਸੱਚ ਸਾਹਮਣੇ ਨਹੀਂ ਆਇਆ। ਆਉਣ ਵਾਲੇ ਟਾਈਮ 'ਚ ਕੀ ਸੱਚ ਸਾਹਮਣੇ ਆਉਂਦਾ ਹੈ, ਉਹ ਵੇਖਣਾ ਹੋਏਗਾ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ 5 ਜ਼ਿਲ੍ਹਿਆਂ ਦੇ ਵਿੱਚ ਦੁਬਾਰਾ ਫੇਰ ਵੋਟਾਂ ਪੈਣਗੀਆਂ, ਕਿਉਂਕਿ ਕੱਲ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਵੋਟਾਂ ਪਈਆਂ ਨੇ, ਕਈ ਥਾਵਾਂ ਦੇ ਉੱਪਰ ਧਾਂਦਲੀਆਂ, ਲੜਾਈ ਝਗੜੇ, ਗੜਬੜਾਂ ਦੀਆਂ ਖਬਰਾਂ ਆਈਆਂ। ਔਰ ਜਿੱਥੇ-ਜਿੱਥੇ ਦੁਬਾਰਾ ਵੋਟਾਂ ਪੈਣਗੀਆਂ, ਉੱਥੇ ਮੁਕਤਸਰ ਸਾਹਿਬ ਦੇ 4 ਜਗ੍ਹਾ ਜਿੱਥੇ ਵੋਟਾਂ ਦੁਬਾਰਾ ਪੈਣਗੀਆਂ, ਅਟਾਰੀ ਦੀਆਂ ਵੀ 4 ਜਗ੍ਹਾ ਜਿੱਥੇ ਵੋਟਾਂ ਦੁਬਾਰਾ ਪੈਣਗੀਆਂ, ਅੰਮ੍ਰਿਤਸਰ ਦੇ ਵਿੱਚ 5 ਜਗ੍ਹਾ ਜਿੱਥੇ ਵੋਟਾਂ ਦੁਬਾਰਾ ਪੈਣਗੀਆਂ ਔਰ ਜਲੰਧਰ, ਬਰਨਾਲਾ ਤੇ ਗੁਰਦਾਸਪੁਰ ਇੱਕ ਇੱਕ ਜਗ੍ਹਾ ਦੇ ਉੱਪਰ ਉੱਥੇ ਵੀ ਵੋਟਾਂ ਦੁਬਾਰਾ ਪੈਣਗੀਆਂ। ਹੁਣ ਇੱਥੇ ਆਪਾਂ ਗੱਲ ਜ਼ਰੂਰ ਕਰਨੀ ਹੈ ਵੀ ਇਹ ਵੋਟਾਂ ਦੇ ਵਿੱਚ ਗੜਬੜ ਕਿਉਂ ਹੁੰਦੀ ਹੈ, ਕੌਣ ਕਰਦਾ? ਵੇਖੋ, ਦੋਸ਼ ਤਾਂ ਇਹ ਲੱਗਦੇ ਹੁੰਦੇ ਨੇ ਵੀ ਜਿਨ੍ਹਾਂ ਦੀ ਸਰਕਾਰ ਹੁੰਦੀ ਉਹਨਾਂ ਨੇ ਗੜਬੜ ਕੀਤੀ ਹੈ, ਪਰ ਅਸਲ 'ਚ ਇਹ ਦੋਸ਼ ਸਿਸਟਮ ਦੇ ਨੇ। ਰਾਜਕੁਮਾਰ ਵੇਰਕਾ ਤਾਂ ਸਿੱਧਾ ਇਹ ਕਹਿ ਰਿਹਾ ਸੀਗਾ, ਜਿਹੜਾ ਕਾਂਗਰਸ ਦਾ ਲੀਡਰ ਰਿਹਾ, ਬਈ ਇਹ ਜਿਹੜੀ ਗੜਬੜ ਹੋਈ ਆ, ਇਹ ਇਲੈਕਸ਼ਨ ਕਮਿਸ਼ਨ ਦੀ ਫੇਲੀਅਰ ਆ, ਇਲੈਕਸ਼ਨ ਕਮਿਸ਼ਨ ਫੇਲ ਹੋ ਗਿਆ। ਕਿਉਂਕਿ ਪਹਿਲਾਂ ਤਾਂ ਕੱਲ ਅਟਾਰੀ ਦੇ ਇੱਕ ਪਿੰਡ ਖਾਸਾ ਤੋਂ ਖਬਰ ਆਈ ਵੀ ਉੱਥੇ ਜਿਹੜੇ ਚੋਣ ਨਿਸ਼ਾਨ ਆ, ਉਹ ਹੀ ਅਕਾਲੀ ਦਲ ਵਾਲੇ ਚੋਣ ਨਿਸ਼ਾਨ ਹੀ ਦੂਜਿਆਂ ਤੇ ਛਪੇ ਪਏ ਸੀ, ਤੱਕੜੀ ਝਾੜੂ ਦੀ ਥਾਂ ਤੇ ਵੀ ਛਪਾ ਕੇ ਬੈਲਟ ਪੇਪਰਾਂ ਤੇ ਆ ਗਈ ਸੀਗੀ। ਤਾਂ ਉਹਦੇ ਤੇ ਵੱਡੇ ਸਵਾਲ ਉੱਠੇ ਵੀ ਇਹ ਕਿਵੇਂ ਹੋ ਸਕਦਾ। ਉਸ ਤੋਂ ਬਾਅਦ ਚਰਨਜੀਤ ਚੰਨੀ ਨੇ ਤਾਂ ਇੱਕ ਪ੍ਰੈਸ ਕਾਨਫਰੰਸ ਇਹ ਕਰਤੀ ਕਿ ਜੋ ਅਸੀਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਬੈਲਟ ਪੇਪਰ ਆਪਦੇ ਛਪਾ ਰਹੀ ਹੈ, ਉਹ ਗੱਲ ਸੱਚ ਸਾਬਤ ਹੋ ਰਹੀ ਹੈ। ਇਹ ਗੱਲ ਚਰਨਜੀਤ ਚੰਨੀ ਨੇ ਕੱਲ ਆਖੀ। ਹੁਣ ਕੱਲ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਇੱਕ ਜਿਹੜੇ ਚੋਣ ਲੜ ਰਿਹਾ ਵਿਅਕਤੀ ਸੀਗਾ, ਉਹਨੇ ਕੀ ਕੀਤਾ, ਵੋਟਾਂ ਸ਼ੁਰੂ ਹੋਣ ਤੋਂ 10 ਘੰਟੇ ਪਹਿਲਾਂ ਹੀ ਇੱਕ ਬੈਲਟ ਪੇਪਰ ਦੀ ਫੋਟੋ ਖਿੱਚ ਕੇ ਤੇ ਸੋਸ਼ਲ ਮੀਡੀਆ ਤੇ ਪਾਤੀ। ਬਾਅਦ ਦੇ ਵਿੱਚ ਉਹਨੇ ਕਿਹਾ ਵੀ ਭਾਈ ਮੈਂ ਇਹ ਜਿਹੜੀ ਫੋਟੋ ਪਾਈ ਆ, ਇਹ ਡੰਮੀ ਦੀ ਪਾਈ ਆ। ਰੌਲਾ ਵੱਡਾ ਪੈ ਗਿਆ, ਅਕਾਲੀ, ਕਾਂਗਰਸ, BJP ਸਭ ਨੇ ਰੌਲਾ ਪਾ ਲਿਆ ਵੀ ਇਹ ਕੀ ਹੋ ਰਿਹਾ, ਜਿਹੜੇ ਬੈਲਟ ਪੇਪਰਾਂ ਤੇ ਵੋਟ ਪੈਣੀ ਆ, ਸੀਰੀਅਲ ਨੰਬਰ ਲੱਗੇ ਨੇ, ਤੇ ਇਹ ਇਹਦੇ ਕੋਲ ਪਹਿਲਾਂ ਕਿਵੇਂ ਆ ਗਏ? ਉਸ ਚੀਜ਼ ਦਾ ਰੌਲਾ ਪਿਆ। ਪਰ ਉਹ ਕਹਿ ਰਿਹਾ ਵੀ ਨਹੀਂ ਜੀ, ਇਹ ਤਾਂ ਡੰਮੀ, ਇਹ ਤਾਂ ਸਾਰੀਆਂ ਪਾਰਟੀਆਂ ਛਪਾਉਂਦੀਆਂ ਨੇ। ਪਰ ਜੇ ਸਾਰੀਆਂ ਪਾਰਟੀਆਂ ਛਪਾਉਂਦੀਆਂ ਨੇ ਤੇ ਫਿਰ ਰੌਲਾ ਇੱਕ ਦਾ ਹੀ ਕਿਉਂ ਪਿਆ? ਫਿਰ ਤਾਂ ਪੰਜਾਬ 'ਚ ਥਾਂ ਥਾਂ ਤੇ ਇਹ ਰੌਲਾ ਪੈਣਾ ਚਾਹੀਦਾ ਸੀ, ਫਿਰ ਇੱਕ ਦਾ ਰੌਲਾ ਕਿਉਂ ਪਿਆ? ਹੁਣ ਇੱਕ ਹੋਰ ਜਿਹੜਾ ਮੁਕਤਸਰ ਦਾ ਪਿੰਡ ਬਬਾਣੀਆਂ, ਉੱਥੇ ਦੋਸ਼ ਲੱਗੇ ਨੇ। ਉੱਥੇ ਦੋਸ਼ ਅਕਾਲੀ ਦਲ ਨੇ ਲਾਏ ਨੇ ਕਿ ਜਿਹੜੇ ਅਕਾਲੀ ਦਲ ਦੇ ਵਿੱਚੋਂ ਆਮ ਆਦਮੀ ਪਾਰਟੀ 'ਚ ਗਏ ਆ ਡਿੰਪੀ ਢਿੱਲੋਂ ਤੇ ਉਹਨਾਂ ਦਾ ਭਰਾ ਸਨੀ ਢਿੱਲੋਂ, ਉਹਨਾਂ ਦੇ ਉੱਪਰ ਅਕਾਲੀ ਦਲ ਵਾਲਿਆਂ ਨੇ ਤੇ ਹੋਰਾਂ ਨੇ ਦੋਸ਼ ਲਾਏ ਵੀ ਉਹਨਾਂ ਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਕੁਝ ਬੰਦੇ ਵੱਖ-ਵੱਖ ਚੈਨਲਾਂ ਦੇ ਕੈਮਰਿਆਂ ਤੇ ਬੋਲਦੇ ਗਏ, PTC news ਨੇ ਖਾਸ ਕਰਕੇ ਉਹ ਦਿਖਾਇਆ ਕਿ ਉਹ ਕਹਿ ਰਹੇ ਨੇ ਕਿ ਦੇਖੋ, ਇਹ ਪਹਿਲਾਂ ਆ ਕੇ ਇਹਨਾਂ ਨੇ ਕੈਮਰੇ ਲਾਏ ਨੇ, ਕੈਮਰੇ ਪੱਟੇ ਨੇ, ਕੈਮਰੇ ਪੱਟਣ ਤੋਂ ਬਾਅਦ ਇਹ ਬੂਥ ਦੇ ਉੱਪਰ ਇਹਨਾਂ ਨੇ ਕਬਜ਼ਾ ਕੀਤਾ ਤੇ ਫਿਰ ਆਪਦੇ ਹਿਸਾਬ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਇਹ ਗੱਲ ਕਿਤੇ ਵਾਪਰੀ ਹੈ ਤਾਂ ਇਹ ਗੱਲ ਛੋਟੀ ਨਹੀਂ ਗੀ, ਇਹ ਗੱਲ ਬਹੁਤ ਵੱਡੀ ਹੈ। ਫਿਰ ਕਿਹੜਾ ਲੋਕ ਤੇ ਕਿਹੜਾ ਤੰਤਰ? ਫਿਰ ਤਾਂ ਨੋਟ ਤੰਤਰ ਤੇ ਡਾਂਗ ਤੰਤਰ ਬਣ ਗਿਆ, ਫਿਰ ਲੋਕਤੰਤਰ ਵਾਲੀ ਗੱਲ ਤਾਂ ਨਹੀਂ ਰਹੀ। ਹੁਣ ਇਹ ਜਿਹੜੀ ਕੰਮ ਕਰਨ ਦੀ ਖਬਰ ਆ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਵੇਖੋ, ਪੰਜਾਬ ਦੇ ਵਿੱਚ ਜੇਕਰ 16 ਤਰੀਕ ਨੂੰ 16 ਥਾਵਾਂ ਤੇ ਵੋਟਾਂ ਦਾ ਐਲਾਨ ਕੀਤਾ ਗਿਆ ਦੁਬਾਰਾ, ਤਾਂ ਗੜਬੜਾਂ ਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਗੜਬੜਾਂ ਆਮ ਵਿਅਕਤੀਆਂ ਨੇ ਨਹੀਂ ਕੀਤੀਆਂ, ਕਰਵਾਈਆਂ ਭਾਵੇਂ ਆਮ ਵਿਅਕਤੀਆਂ ਰਾਹੀਂ ਹੋ ਸਕਦੀਆਂ, ਪਰ ਜਿੱਥੇ ਕੋਈ ਗੜਬੜ ਹੋਈ ਆ ਉਹਦੇ ਪਿੱਛੇ ਪੋਲੀਟੀਕਲ ਜਿਹੜੇ ਮਾਲਕ ਨੇ ਉਹਨਾਂ ਦਾ ਹੱਥ ਜ਼ਰੂਰ ਹੁੰਦਾ। ਆਮ ਲੋਕਾਂ ਨੂੰ ਤਾਂ ਸਾਨੂੰ ਪਿੰਡਾਂ ਦੇ ਵਿੱਚ ਧੜਿਆਂ ਦੇ ਵਿੱਚ ਪਾੜਿਆ ਹੋਇਆ ਤਾਂ ਕਿ ਅਸੀਂ ਇਕੱਠੇ ਨਾ ਹੋ ਸਕੀਏ। ਇੱਕ ਇੱਕ ਛੋਟੇ ਪਿੰਡ ਨੂੰ ਵੀ ਚਾਰ ਚਾਰ ਪੰਜ ਪੰਜ ਧੜਿਆਂ 'ਚ ਪਾੜ ਦਿੱਤਾ ਗਿਆ। ਇੱਕ ਧੜਾ ਅਕਾਲੀਆਂ ਦਾ, ਕਾਂਗਰਸੀਆਂ ਦਾ, BJP ਦਾ, ਆਮ ਆਦਮੀ ਪਾਰਟੀ ਵਾਲਿਆਂ ਦਾ। ਜਿਹੜੇ ਲੋਕ ਇਕੱਠੇ ਬਹਿੰਦੇ ਸੀ, ਇਕੱਠੇ ਖੁਸ਼ੀਆਂ ਦੁੱਖ ਸੁੱਖ ਮਨਾਉਂਦੇ ਸੀ, ਉਹ ਹੁਣ ਇਕੱਠੇ ਨਹੀਂ ਬਹਿੰਦੇ। ਉਹ ਬਿਨਾਂ ਗੱਲੋਂ ਇੱਕ ਦੂਜੇ ਦੇ ਵੈਰੀ ਬਣਾ ਦਿੱਤੇ ਗਏ। ਗੰਦੀਆਂ ਫੁੱਟ ਪਾਓ ਤੇ ਰਾਜ ਕਰੋ, ਇਸ ਨੀਤੀ ਵਾਲੀਆਂ ਸਿਆਸਤਾਂ ਨੇ। ਹੁਣ ਤੁਸੀਂ ਦੇਖੋ, ਫੁੱਟ ਪਾਈ ਗਈ। ਜਦੋਂ 1947 ਵੇਲੇ ਭਾਰਤ ਤੇ ਪਾਕਿਸਤਾਨ ਨੂੰ ਵੰਡਿਆ ਗਿਆ, ਉਦੋਂ ਵੀ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਕਾਮਯਾਬ ਹੋਈ। ਉਸ ਤੋਂ ਬਾਅਦ ਵੀ ਆਮ ਜਿਹੜੇ ਦੁਖੀ ਲੋਕ ਨੇ, ਤੰਗ ਲੋਕ ਨੇ, ਕਿਸਾਨ ਨੇ, ਮਜ਼ਦੂਰ ਨੇ, ਕੱਚੇ ਮੁਲਾਜ਼ਮ ਨੇ, ਦੁਖੀ ਤੰਗ ਲੋਕ ਨੇ, ਉਹ ਇਕੱਠੇ ਨਾ ਹੋ ਜਾਣ, ਆਪਣੀਆਂ ਸਮੱਸਿਆਵਾਂ ਦੇ ਉੱਪਰ ਸਾਂਝੇ ਤੌਰ ਤੇ ਆਵਾਜ਼ ਨਾ ਉਠਾਉਣ ਲੱਗ ਪੈਣ, ਇਸ ਕਰਕੇ ਲੋਕਾਂ ਨੂੰ ਆਪਸ ਦੇ ਵਿੱਚ ਪਾੜ ਦਿਓ, ਤੋੜ ਦਿਓ। ਉਹਦੇ ਕਈ ਤਰੀਕੇ ਵਰਤੇ ਗਏ ਅੱਜ ਤੱਕ, ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਤੇ ਫਿਰ ਹੁਣ ਪਾਰਟੀਆਂ ਦੇ ਨਾਂ ਤੇ। ਪਿੰਡਾਂ ਦੇ ਵਿੱਚ ਜਿਹੜੇ ਬਾਬੇ ਇਕੱਠੇ ਬਹਿ ਕੇ ਬੋਹੜਾਂ ਦੇ ਥੱਲੇ ਤਾਸ਼ ਖੇਡਦੇ ਹੁੰਦੇ ਸੀ, ਉਹ ਹੁਣ ਇਕੱਠੇ ਨਹੀਂ ਬਹਿੰਦੇ। ਉਹਨਾਂ ਦੇ ਬੈਂਚ ਅੱਡ ਅੱਡ ਲੱਗਦੇ ਨੇ, ਹੁਣ ਤਾਂ ਬਹਿੰਦੇ ਹੀ ਨਹੀਂ। ਇਕੱਠੇ ਬਹਿਣ ਦਾ ਰਿਵਾਜ ਹੀ ਖਤਮ ਹੋ ਗਿਆ। ਕਿੰਨਾ ਥਪਾਕ, ਕਿੰਨਾ ਪਿਆਰ ਸੀ, ਕਿੰਨੀ ਅਪਣੱਤ ਸੀ, ਉਹ ਖਤਮ ਹੋ ਗਈ। ਪਹਿਲਾਂ ਕਿਸੇ ਇੱਕ ਦੇ ਘਰ ਵਿਆਹ ਹੁੰਦਾ ਸੀ ਨਾ, ਸਾਰੇ ਪਿੰਡ ਨੂੰ ਐਂ ਲੱਗਦਾ ਸੀ ਵੀ ਸਾਡੇ ਆਪਦੇ ਘਰੇ ਵਿਆਹ, ਤੇ ਸਾਰੇ ਲੋਕ ਆ ਜਿਹੜੇ ਉਹ ਕੋਈ ਮੰਜੇ ਬਿਸਤਰੇ ਇਕੱਠੇ ਕਰਦਾ, ਕੋਈ ਦੁੱਧ ਸ਼ਾਮ ਨੂੰ ਚੋ ਕੇ ਤੇ ਅਗਲਿਆਂ ਦੇ ਘਰੇ ਪਹੁੰਚਾਉਣਾ, ਕੜਾਹੀ ਧਰੀ ਹੈ। ਤੇ ਹੁਣ ਫੁੱਟ ਪਾਓ ਤੇ ਰਾਜ ਕਰੋ ਦੀ ਜਿਹੜੀ ਸਿਆਸਤ ਆ, ਇਹਨੇ ਇੰਨਾ ਪਾੜਤਾ ਪਿੰਡਾਂ ਨੂੰ, ਕਿਤੇ ਮਰਗ ਹੋਈ ਹੋਵੇ ਨਾ ਤਾਂ ਔਰਤਾਂ ਮੁਕਾਣਾ ਵੀ ਇਕੱਠੇ ਨਹੀਂ ਜਾਂਦੀਆਂ। ਨਾਲ ਦੇ ਪਿੰਡ ਮਰਗ ਹੋਈ ਹੋਵੇ ਤੇ ਜਾਣਾ ਹੋਵੇ ਅਫਸੋਸ ਕਰਨ, ਅਕਾਲੀਆਂ ਦੀਆਂ ਔਰਤਾਂ ਇੱਕ ਦਿਨ, ਕਾਂਗਰਸੀਆਂ ਦੀਆਂ ਦੂਜੇ ਦਿਨ, ਤੀਜੀ ਪਾਰਟੀ ਦੀਆਂ ਤੀਜੇ ਦਿਨ, ਐਦਾਂ ਮਤਲਬ ਦੁੱਖ ਸੁੱਖ ਵੀ ਸਾਂਝੇ ਨਹੀਂ ਛੱਡੇ। ਉੱਪਰ ਇਹ ਜਿਹੜੇ ਨੇਤਾ ਨੇ, ਰਾਜਨੇਤਾ, ਇਹ ਕੋਈ ਇੱਕ ਦੂਜੇ ਦੇ ਦੁਸ਼ਮਣ ਤੇ ਵਿਰੋਧੀ ਨਹੀਂ, ਇਹ ਇਕੱਠੇ ਨੇ, ਇਹ ਇੱਕੋ ਚੀਜ਼ ਨੇ, ਇੱਕੋ ਗੱਲ ਹੈ ਇਹਨਾਂ ਦੀ। ਸਿਰਫ ਸਾਨੂੰ ਲੋਕਾਂ ਨੂੰ ਥੱਲੇ ਪਾੜ ਛੱਡਿਆ, ਅਸੀਂ ਪਾਟੇ ਪਏ ਆ, ਲੜੀ ਜਾਂਦੇ ਆ। ਮੈਨੂੰ ਲੱਗਦਾ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ। ਲੋਕ ਚੇਤਨਾ ਦੇ ਜਦੋਂ ਇਹ ਗੱਲ ਖਾਨੇ ਪੈ ਗਈ ਨਾ, ਉਸ ਦਿਨ ਇੱਕ ਵੱਖਰਾ ਯੁੱਗ ਸ਼ੁਰੂ ਹੋਣਾ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਜਦੋਂ ਲੋਕਾਂ ਦੇ ਅੰਦਰ ਦਿਮਾਗਾਂ ਦੇ ਚੇਤਨਾ ਜਾਗਰਤੀ ਆ ਗਈ ਤਾਂ ਵੇਖਿਓ ਤੁਸੀਂ ਫਿਰ ਨਾ ਆਹ ਪਾਰਟੀਆਂ ਰਹਿਣੀਆਂ ਤੇ ਨਾ ਇਹ ਲੀਡਰ। ਇਹ ਸਾਰਾ ਕੁਝ ਲੋਕਾਂ ਨੇ ਹੂੰਝ ਕੇ ਪਾਸੇ ਕਰ ਦੇਣਾ। ਫਿਰ ਕੋਈ ਸੱਚੇ ਸੁੱਚੇ ਲੋਕ ਅੱਗੇ ਆਉਣਗੇ, ਉਹੀ ਫਿਰ ਪਾਰਟੀਆਂ ਹੋਣਗੀਆਂ ਤੇ ਉਹੀ ਸਰਕਾਰਾਂ ਬਣਨਗੀਆਂ, ਜਿਹੜੀਆਂ ਕੋਈ ਵੀ ਨੀਤੀ ਕਾਰਪੋਰੇਟ ਘਰਾਣਿਆਂ ਲਈ ਨਹੀਂ ਬਣਾਉਣਗੀਆਂ। ਜਿਹੜੀਆਂ ਪਾਰਟੀਆਂ ਫਿਰ ਸਾਰੀਆਂ ਨੀਤੀਆਂ ਲੋਕਾਂ ਲਈ ਬਣਾਉਣਗੀਆਂ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।